ਪਤਾ ਹੀ ਨਹੀਂ ਲੱਗ ਰਿਹਾ ਕਿ ਵੈਦਰ ਦਾ ਚੱਲ ਕੀ ਰਿਹਾ ਹੈਗਾ, ਕਨਫਿਊਜ਼ਨ ਬਹੁਤ ਹੈ ਕਿਉਂਕਿ ਵੈਦਰ ਦਾ ਸਮਝ ਨਹੀਂ ਆ ਰਿਹਾ ਜੀ।
ਇੱਕ ਦਿਨ ਇੱਥੇ ਹੋਇਆ ਜੀ 35 ਤੋਂ 40 ਡਿਗਰੀ ਕਾਫੀ ਖੇਤਰਾਂ 'ਚ ਤੇ ਸੁਰਖੀਆਂ ਤੇ ਸੁਰਖੀਆਂ ਟੀਵੀ news. ਦੂਜੇ ਦਿਨ 18 ਡਿਗਰੀ ਸਿਡਨੀ ਹੋ ਗਿਆ। ਪਰ ਕਈ ਇਲਾਕਿਆਂ 'ਚ ਬਹੁਤ ਗਰਮੀ ਪੈ ਰਹੀ ਆ, ਅੱਧੀ ਵਸੋਂ ਦੇ ਵਿੱਚ ਆਸਟ੍ਰੇਲੀਆ 'ਚ, ਤੇ ਬੁਸ਼ ਫਾਇਰ ਵੀ ਲੱਗੀ ਹੋਈ ਆ। ਤੇ ਸਾਰਿਆਂ ਨੂੰ ਦੱਸ ਦਈਏ,
ਫਤਿਹਗੜ੍ਹ ਸਾਹਿਬ ਦੀ ਧਰਤੀ ਨੂੰ ਨਤਮਸਤਕ ਹੋ ਰਹੇ ਨੇ, ਸੰਗਤ ਹੈ ਜਿਹਦੀ ਸਾਰੀ। ਸੋ ਆਸਟ੍ਰੇਲੀਆ ਦੇ ਵਿੱਚ ਕਿਸ ਤਰ੍ਹਾਂ ਦਾ ਚੱਲ ਰਿਹਾ ਹੈ, ਗੁਰੂ ਘਰਾਂ ਦੇ ਵਿੱਚ ਕਿਸ ਤਰ੍ਹਾਂ ਦੇ ਸਮਾਗਮ ਨੇ, ਸੰਗਤਾਂ ਦੇ ਵਿੱਚ ਕਿਸ ਤਰ੍ਹਾਂ ਦਾ ਇਸ ਮੌਕੇ ਰੋਹ ਹੈ?
ਫਤਿਹਗੜ੍ਹ ਸਾਹਿਬ ਦਾ ਸਾਕਾ ਛੋਟੇ ਸਾਹਿਬਜ਼ਾਦਿਆਂ ਦੀਆਂ ਨੀਹਾਂ ਵਿੱਚ ਚਿਣ ਹੋ ਕੇ ਇਸ ਖਾਲਸਾ ਪੰਥ ਦੀਆਂ ਨੀਹਾਂ ਨੂੰ ਦੁਨੀਆ ਭਰ ਦੇ ਉੱਤੇ ਪਕਿਆਰੇ ਕਰ ਜਾਣਾ, ਇਹਨਾਂ ਨੂੰ ਹਰ ਸਾਲ ਹੀ ਰਿਮੈਂਬਰਿੰਗ ਡੇ ਅਸੀਂ ਯਾਦ ਕਰਦੇ ਹਾਂ ਗੁਰਦੁਆਰਿਆਂ ਵਿੱਚ। ਗੌਰਮੈਂਟ ਇੱਥੇ ਬੈਨੀਫਿਟ ਦਿੰਦੀ ਆ, ਜਿਹੜੇ ਬੇਆਸਰੇ ਹੁੰਦੇ ਆ, ਹੋਮਲੈਸ ਪੀਪਲ ਹੈਗੇ, ਉਹਨਾਂ ਨੂੰ ਵੀ ਬੈਨੀਫਿਟ ਮਿਲਦੇ ਆ, ਪਰ ਉਹ ਸਿਗਰਟਾਂ ਪੀ ਕੇ ਆਪਣੇ ਪੈਸੇ ਗਵਾ ਦਿੰਦੇ ਆ। ਫਿਰ ਅਸੀਂ ਨਮਸਕਾਰ ਕਰਦੇ ਆ ਉਹਨਾਂ ਨੂੰ, ਸਲੂਟ ਆ ਸਰਬੱਤ ਦੇ ਭਲੇ। ਇਹ ਕਦੀ ਵੀ ਨਹੀਂ ਅਸੀਂ ਭੁੱਲ ਸਕਦੇ, ਸਾਡੀ ਹੋਂਦ ਹੀ ਖਤਮ ਹੋ ਜਾਊਗੀ ਜੇ ਅਸੀਂ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਭੁੱਲ ਜਾਵਾਂਗੇ।
ਸਟੂਡੈਂਟਸ ਲਈ ਫਿਲਹਾਲ ਹੈ ਜਿਹੜੇ ਉਹ ਦਰਵਾਜ਼ੇ ਪੂਰੀ ਤਰ੍ਹਾਂ ਨਾਲ ਖੁੱਲੇ ਨੇ, ਪਰ ਨਾਲ ਨਾਲ ਇਹ ਵੀ ਕਿਹਾ ਗਿਆ, ਕਹਿੰਦੇ ਇੱਕ COE ਜਿਹੜਾ ਹੁਣ 1 ਜਨਵਰੀ 2025 ਤੋਂ ਜ਼ਰੂਰੀ ਕਰ ਦਿੱਤਾ ਗਿਆ, ਪਰ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਉਹ ਤਾਂ ਪਹਿਲਾਂ ਤੋਂ ਹੀ ਕੰਪਲਸਰੀ ਸੀ।
ਜੋ ਕੁਛ ਇਹ ਕਰਦੇ ਆ ਸਾਰਿਆਂ ਦੀ ਸੇਫਟੀ ਲਈ, ਭਲਾਈ ਲਈ, ਬੱਚਿਆਂ ਦੀ ਪੜ੍ਹਾਈ ਲਈ, ਅਗਲਾ ਸਾਡਾ ਫਿਊਚਰ ਆ ਇਹ ਆਸਟ੍ਰੇਲੀਅਨ ਦਾ ਵੀ, ਸਾਰਿਆਂ ਦਾ, ਤੁਹਾਡੇ ਪੇਰੈਂਟਸ ਦਾ ਵੀ ਇਹ ਫਿਊਚਰ ਆ। COE ਪਹਿਲਾਂ ਹੀ ਹੈ, ਉਹ ਤੋਂ ਬਗੈਰ ਐਪਲੀਕੇਸ਼ਨ ਇਮੀਗ੍ਰੇਸ਼ਨ ਦੀ ਖਾਸ ਕਰਕੇ ਲੌਜ ਨਹੀਂ ਕਰਨੀ ਚਾਹੀਦੀ। ਇਹ ਮੈਂ ਵੀ ਕਹਿੰਦਾ ਤੁਹਾਨੂੰ, ਅਸੀਂ ਵੀ ਕਹਿੰਦੇ ਆ, ਪਹਿਲਾਂ ਵੀ ਮਸਟ ਸੀ, ਹੁਣ ਵੀ ਮਸਟ ਆ, ਜੇ ਤੁਸੀਂ ਸਹੀ ਲੈਣਾ। ਪਰ ਪੰਜਾਬ ਦੇ ਵਿੱਚ ਜਾਂ ਹੋਰ ਕਿਤੇ ਦੇਖਣ ਚਾਹੁੰਦਾ, ਆਫਰ ਲੈਟਰ ਲੈ ਕੇ ਦਿਖਾ ਕੇ ਹੀ ਏਜੰਟ ਆ ਪੈਸੇ ਲੈ ਲੈਂਦੇ ਸੀ। ਇਸ ਕਰਕੇ ਇੱਥੋਂ ਤੁਸੀਂ ਬਿਲਕੁਲ ਹੀ ਸਾਵਧਾਨ ਰਹਿਣਾ, ਆਫਰ ਲੈਟਰ ਤੇ ਕਿਸੇ ਨੂੰ ਕੋਈ ਇੱਕ ਦੁੱਕੀ ਵੀ ਦੇਣ ਦੀ ਲੋੜ ਨਹੀਂ।
ਸਤਿ ਸ਼੍ਰੀ ਅਕਾਲ ਜੀ, ਆਸਟ੍ਰੇਲੀਆ ਡਾਇਰੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਆਸਟ੍ਰੇਲੀਆ ਦੀਆਂ ਕੁਝ ਅਹਿਮ ਖਬਰਾਂ, ਕੁਝ ਖਾਸ ਗਤੀਵਿਧੀਆਂ ਦੇ ਉੱਪਰ ਹਰ ਹਫਤੇ ਨਜ਼ਰ ਮਾਰਦੇ ਹਾਂ ਤਾਂ ਕਿ ਜੋ ਉੱਥੇ ਪੰਜਾਬੀ ਭਾਈਚਾਰਾ, ਭਾਰਤੀ ਭਾਈਚਾਰਾ ਵਸਿਆ, ਉਸ ਨਾਲ ਸੰਬੰਧਿਤ ਗਤੀਵਿਧੀਆਂ ਦੇਖੀਆਂ ਜਾ ਸਕਣ ਕਿ ਕੀ ਕੁਝ ਹੋ ਰਿਹਾ ਹੈ। ਮੇਰੇ ਨਾਲ ਜੁੜ ਚੁੱਕੇ ਨੇ ਆਸਟ੍ਰੇਲੀਆ ਤੋਂ ਕਰਨੈਲ ਸਿੰਘ ਜੀ। ਸਵਾਗਤ ਹੈ ਕਰਨੈਲ ਜੀ ਬਹੁਤ ਬਹੁਤ ਤੁਹਾਡਾ।
Thank you ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਕਰਨੈਲ ਜੀ, ਸਭ ਤੋਂ ਸ਼ੁਰੂਆਤੀ ਗੱਲ ਜਿਸ ਤਰ੍ਹਾਂ ਹਰ ਵਾਰ ਆਪਾਂ ਕਰਦੇ ਹਾਂ ਵੈਦਰ ਦੀ, ਪਰ ਕਹਿੰਦੇ ਇਸ ਵਾਰ ਵੈਦਰ ਨੇ ਪਤਾ ਹੀ ਨਹੀਂ ਲੱਗ ਰਿਹਾ ਕਿ ਵੈਦਰ ਦਾ ਚੱਲ ਕੀ ਰਿਹਾ ਹੈਗਾ, ਕਨਫਿਊਜ਼ਨ ਬਹੁਤ ਹੈ ਕਿਉਂਕਿ ਵੈਦਰ ਦਾ ਸਮਝ ਨਹੀਂ ਆ ਰਿਹਾ ਜੀ।
ਦੇਖੋ, ਇਹ ਸਿਸਟਮ ਆਊਟ ਆਫ ਆਰਡਰ ਹੋ ਚੁੱਕਾ, ਜਿੱਦਾਂ ਬੰਦੇ ਨੇ ਕੀਤਾ ਹੋਊਗਾ, ਕੀਤਾ ਸਾਰਿਆਂ ਨੇ, ਮਨੁੱਖਤਾ ਨਹੀਂ। ਸਾਇੰਟਿਸਟ ਵੀ ਵਿੱਚ ਹੀ ਜ਼ਿੰਮੇਵਾਰ ਆ। ਤੇ ਚਲੋ ਐਨੀਵੇ ਇੱਧਰ ਆਪਾਂ ਨਹੀਂ ਜਾਂਦੇ ਹੋਏ, ਵਾਤਾਵਰਣ ਦਾ ਹਰੇਕ ਪਾਸੇ ਹੋ ਗਿਆ ਆ ਬਈ ਇੱਕ ਦਿਨ ਇੱਥੇ ਹੋਇਆ ਜੀ 35 ਤੋਂ 40 ਡਿਗਰੀ ਕਾਫੀ ਖੇਤਰਾਂ 'ਚ, ਤੇ ਸੁਰਖੀਆਂ ਤੇ ਸੁਰਖੀਆਂ ਟੀਵੀ news. ਦੂਜੇ ਦਿਨ 18 ਡਿਗਰੀ ਸਿਡਨੀ ਹੋ ਗਿਆ। ਸੋ ਇਹ ਗੱਲ ਤੁਹਾਡੀ ਸਹੀ ਆ, ਲੋਕਾਂ ਨੇ ਜੰਪਰ ਫੇਰ ਪਾਉਣੇ ਪਾ ਗਏ। ਕਮਾਲ ਦੀ ਗੱਲ ਆ, ਠੰਡ ਤੇ ਗਰਮੀ, ਸ਼ਾਮ ਨੂੰ ਠੰਡ ਤੇ ਦਿਨ ਨੂੰ ਧੁੱਪਾਂ, ਰਾਤ ਨੂੰ ਪਾਲੇ ਵਾਲਾ ਮੌਸਮ ਚੱਲ ਰਿਹਾ ਆ। ਪਰ ਕਈ ਇਲਾਕਿਆਂ 'ਚ ਬਹੁਤ ਗਰਮੀ ਪੈ ਰਹੀ ਆ, ਅੱਧੀ ਵਸੋਂ ਦੇ ਵਿੱਚ ਆਸਟ੍ਰੇਲੀਆ 'ਚ, ਤੇ ਬੁਸ਼ ਫਾਇਰ ਵੀ ਲੱਗੀ ਹੋਈ ਆ। ਤੇ ਸਾਰਿਆਂ ਨੂੰ ਦੱਸ ਦਈਏ, ਜਿੰਨੇ ਬਾਹਰ ਬੱਚੇ ਜਿੰਨਿਆਂ ਦੇ ਪੇਰੈਂਟਸ ਦੇ ਹੈਗੇ ਆ, ਸਾਰਿਆਂ ਨੂੰ ਇਹ ਤਕੀਦ ਆ, ਸਾਰੇ ਸੇਫ ਆ, ਕੋਈ ਗੱਲ ਨਹੀਂ ਹੈਗੀ। ਇਹ ਬੁਸ਼ ਫਾਇਰ ਹੁੰਦੀ ਆ, ਹਰ ਸਾਲ ਹੀ ਲੱਗਦੀ ਆ। ਜੰਗਲ ਬਹੁਤ ਵੱਡੇ ਵੱਡੇ ਆਸਟ੍ਰੇਲੀਆ 'ਚ, ਪਰ ਫੇਰ ਵੀ ਵਿੱਚ ਜਿਹੜੇ ਜਾਨਵਰ ਆ, ਹੋਰ ਆ, ਕੈਂਗਰੂ ਆ ਜਾਂ ਲੂਹ ਹੋ ਜਾਂਦੇ ਆ, ਇੱਥੇ ਦੀਆਂ ਗੌਰਮੈਂਟਾਂ ਪੂਰੇ ਯਤਨਾਂ ਦੇ ਨਾਲ ਅੱਗ ਨੂੰ ਬੁਝਾਉਣ ਦੇ ਵਿੱਚ ਲੱਗੀਆਂ ਹੋਈਆਂ ਤੇ ਕੁਦਰਤ ਵੀ ਸਾਥ ਕਈ ਵਾਰੀ ਦੇ ਜਾਂਦੀ ਆ।
ਜੀ
ਸਾਡੀਆਂ ਸਾਰੀਆਂ ਸੰਸਥਾਵਾਂ ਇੱਥੇ ਆਪਾਂ ਵਰਣਨ ਕਰਦੇ ਹਾਂ ਸਿੱਖ ਕੌਮ ਦੀ ਵੀ, ਉਹਨਾਂ ਦੇ ਦਸਤੇ ਸਿੱਖ ਕੌਮ ਦੀ ਵੀ ਸੰਸਥਾਵਾਂ ਨਿੱਕੀ ਨਿੱਕੀਆਂ ਵੀ, ਉਹ ਵੀ ਆਪਣਾ ਚਾਹੇ ਪੈਸੇ ਵੱਲੋਂ ਯੋਗਦਾਨ ਪਾਉਂਦੇ ਆ, ਚਾਹੇ ਲੰਗਰ ਵੱਲੋਂ ਵੀ। ਕੁਛ ਇੱਕ ਨੇ ਵਲੰਟਰਲੀ, ਖਾਲਸਾ ਏਡ ਵੀ ਵਿੱਚ ਹੈਗੀ ਆ ਤੇ ਹੋਰ ਸੰਸਥਾਵਾਂ ਵੀ, ਉਹਨਾਂ ਨੇ ਵਲੰਟਰਲੀ ਟ੍ਰੇਨਿੰਗ ਲੈ ਕੇ ਉਹਨਾਂ ਦੀ ਫਾਇਰ ਬ੍ਰਿਗੇਡਾਂ ਦੀ ਸਪੋਰਟ ਵੀ ਕਰਦੇ ਆ।
ਜੀ
ਸੋ ਅੰਡਰ ਕੰਟਰੋਲ ਆ ਐਵਰੀਥਿੰਗ, ਸਾਰਿਆਂ ਦੇ ਸਰਬੱਤ ਦੇ ਭਲੇ ਦੀ ਅਰਦਾਸ ਆ।
ਜੀ, ਅੱਗੇ ਗੱਲ ਕਰੀਏ ਕਰਨੈਲ ਜੀ ਸ਼ਹੀਦੀ ਦਿਹਾੜਿਆਂ ਦੀ। ਸੋ ਪੰਜਾਬ ਦੇ ਵਿੱਚ ਤਾਂ ਸ਼ਹੀਦੀ ਦਿਹਾੜਿਆਂ ਨੂੰ ਲੈ ਕੇ ਕਾਫੀ ਜ਼ਿਆਦਾ ਕਹਿ ਲਓ ਕਿ ਲੋਕ ਭਾਵਨਾ ਦੇ ਵਿੱਚ ਨਜ਼ਰ ਆ ਰਹੇ ਨੇ। ਸੋ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੇ ਨੇ, ਜਗ੍ਹਾ ਜਗ੍ਹਾ ਤੇ ਲੰਗਰ ਨੇ ਜਿਹੜੇ ਉਹ ਵੀ ਸ਼ੁਰੂ ਹੋ ਚੁੱਕੇ ਨੇ, ਫਤਿਹਗੜ੍ਹ ਸਾਹਿਬ ਦੀ ਧਰਤੀ ਨੂੰ ਨਤਮਸਤਕ ਹੋ ਰਹੇ ਨੇ ਸੰਗਤ ਹੈ ਜਿਹਦੀ ਸਾਰੀ। ਸੋ ਆਸਟ੍ਰੇਲੀਆ ਦੇ ਵਿੱਚ ਕਿਸ ਤਰ੍ਹਾਂ ਦਾ ਚੱਲ ਰਿਹਾ ਹੈ, ਗੁਰੂ ਘਰਾਂ ਦੇ ਵਿੱਚ ਕਿਸ ਤਰ੍ਹਾਂ ਦੇ ਸਮਾਗਮ ਨੇ, ਸੰਗਤਾਂ ਦੇ ਵਿੱਚ ਕਿਸ ਤਰ੍ਹਾਂ ਦਾ ਇਸ ਮੌਕੇ ਰੋਹ ਹੈ?
ਇਹਨਾਂ ਦਿਨਾਂ ਦੇ ਵਿੱਚ ਹਰ ਸਾਲ ਹੀ ਅਗਾਂਹੋਂ ਹੀ ਪ੍ਰੋਗਰਾਮ ਬਣਾ ਲਏ ਜਾਂਦੇ ਆ, ਕਿਉਂਕਿ ਸਾਡੇ ਇੱਥੇ ਸਕੂਲਾਂ ਦੇ ਵਿੱਚ ਛੁੱਟੀਆਂ ਹੋ ਜਾਂਦੀਆਂ ਨੈਸ਼ਨਲ ਲੈਵਲ ਤੇ ਕ੍ਰਿਸਮਸ ਕਰਕੇ। ਉਹਦੇ ਨਾਲ ਇਹ ਲਾਹਾ ਹੋ ਜਾਂਦਾ ਵੀ ਸਾਹਿਬਜ਼ਾਦਿਆਂ ਦੇ ਬਾਰੇ ਇਹ ਜਿਹੜਾ ਕੁਰਬਾਨੀਆਂ ਦੀ ਧਾਰਾ ਦਾ ਹਫ਼ਤਾ ਹੁੰਦਾ, ਲਗਾਤਾਰ ਆਨੰਦਗੜ੍ਹ ਕਿਲ੍ਹੇ ਤੋਂ ਜਾਣਾ, ਫਿਰ ਉਸ ਤੋਂ ਬਾਅਦ ਚਮਕੌਰ ਦੀ ਗੜ੍ਹੀ ਦੀਆਂ ਸ਼ਹਾਦਤਾਂ ਵੱਡੇ ਸਾਹਿਬਜ਼ਾਦੇ, ਇੱਦਾਂ ਹੀ ਫਤਿਹਗੜ੍ਹ ਸਾਹਿਬ ਦਾ ਸਾਕਾ ਛੋਟੇ ਸਾਹਿਬਜ਼ਾਦਿਆਂ ਦੀਆਂ ਨੀਹਾਂ ਵਿੱਚ ਚਿਣ ਹੋ ਕੇ ਇਸ ਖਾਲਸਾ ਪੰਥ ਦੀਆਂ ਨੀਹਾਂ ਨੂੰ ਦੁਨੀਆ ਭਰ ਦੇ ਉੱਤੇ ਪਕਿਆਰੇ ਕਰ ਜਾਣਾ। ਇਹਨਾਂ ਨੂੰ ਹਰ ਸਾਲ ਹੀ ਰਿਮੈਂਬਰਿੰਗ ਡੇ ਅਸੀਂ ਯਾਦ ਕਰਦੇ ਹਾਂ ਗੁਰਦੁਆਰਿਆਂ ਦੇ ਵਿੱਚ। ਅੱਜ ਹੀ ਮੇਰੀ ਗੱਲ ਹੋਈ ਗੁਰਦੁਆਰਾ ਕ੍ਰੇਗੀਬਰਨ ਤੋਂ ਸਰਦਾਰ ਮੋਹਨ ਸਿੰਘ ਹੁਣਾਂ ਨਾਲ ਵੀ, ਇਸੇ ਤਰ੍ਹਾਂ ਮੈਲਬਨ ਤੋਂ ਵੀ ਇੱਦਾਂ ਹੀ ਸਰਦਾਰ ਜਸਜੋਤ ਸਿੰਘ ਬ੍ਰਿਸਬਨ, ਰਣਜੀਤ ਸਿੰਘ ਪ੍ਰਧਾਨ ਗੁਰਦੁਆਰਾ ਪਰਥ ਤੇ ਲੋਕਲ ਗੁਰਦੁਆਰੇ ਵੀ, ਇਹਨਾਂ ਨੇ ਇੱਕ ਇੱਕ ਹਫ਼ਤੇ ਦੇ ਪ੍ਰੋਗਰਾਮ ਸਾਰੇ ਗੁਰੂ ਘਰਾਂ ਨੇ ਉਲੀਕੇ ਹੁੰਦੇ ਆ।
ਉਸੇ ਤਰਜ਼ ਦੇ ਨਾਲ ਜਿੱਦਾਂ ਜਿੱਦਾਂ ਇਹ ਸ਼ਹਾਦਤਾਂ ਸ਼ੁਰੂ ਹੁੰਦੀਆਂ, ਆਨੰਦਗੜ੍ਹ ਕਿਲ੍ਹੇ ਤੋਂ ਲੈ ਕੇ, ਖਾਲਸੇ ਦੀ ਬਾਸੀ ਤੋਂ ਲੈ ਕੇ, ਜਿੱਦਾਂ ਜਿੱਦਾਂ ਧੁਰ ਨੀਹਾਂ ਪੱਕੀਆਂ ਕਰਨ ਦੇ ਲਈ ਉਹਨਾਂ ਨੇ, ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਕੀਤੀਆਂ, ਦੁਨੀਆ ਭਰ ਦੀਆਂ ਸੰਸਥਾਵਾਂ 'ਚ, ਈਵਨ ਪਾਰਲੀਮੈਂਟੇਰੀਅਨ ਵੀ ਹੁਣ ਇਹਨਾਂ ਦਿਨਾਂ 'ਚ ਇਹ ਹਾਲ ਚਾਲ ਸਾਡਾ ਸਾਰਿਆਂ ਦਾ ਪੁੱਛਦੇ ਆ, ਮਿਨੋਰਿਟੀਜ਼ ਨੇ ਕਿਵੇਂ ਜ਼ਾਲਮ ਨੂੰ ਵੰਗਾਰਿਆ ਔਰ ਜ਼ਾਲਮ ਦੀ ਈਨ ਨਹੀਂ ਮੰਨੀ। ਗੱਲ ਤਾਂ ਈਨ ਮੰਨਣ ਦੀ ਸੀਗੀ ਨਾ, ਜੇ ਈਨ ਹੁਣ ਵੀ ਉਹੀ ਹਾਲਤ ਆ, ਚਾਹੇ ਜ਼ਾਲਮ ਜਰਵਾਣੇ ਆਪਣੇ ਅੰਦਰੋਂ ਚੜ੍ਹ ਕੇ ਆਉਂਦੇ ਆ, ਚਾਹੇ ਬਾਹਰੋਂ ਸੀਗੇ, ਚਾਹੇ ਉਹ ਮੁਗਲਾਂ ਦੇ ਰੂਪ ਸੀਗੇ, ਚਾਹੇ ਬਾਅਦ ਚ ਹੋਰ ਤਰ੍ਹਾਂ ਦੇ ਆਏ, ਚਾਹੇ congress ਦੇ ਆਏ, ਅਸੀਂ ਸਾਰਿਆਂ ਨੂੰ ਨਹੀਂ ਕਹਿੰਦੇ, ਚਾਹੇ ਹੁਣ ਦੀਆਂ ਪਾਰਟੀਆਂ ਚਾਹੇ ਸਾਡੀਆਂ ਆਪਣੀਆਂ ਜਮਾਤਾਂ ਦੇ ਵਿੱਚ ਵੀ ਬੈਠੇ ਆ, ਉਹ ਵੀ ਨਹੀਂ ਮੰਨਦੇ ਹੁਣ ਈਨ। ਜਦੋਂ ਈਨ ਨਹੀਂ ਮੰਨਦੇ, it means ਉਹ ਇਹਨਾਂ ਹਫ਼ਤਿਆਂ ਦੇ ਵਿੱਚ ਉਹ ਗੁਰੂ ਖਾਲਸੇ ਦੇ ਉਸ ਦਿੱਤੇ ਸੰਕਲਪ ਤੋਂ ਬਾਗੀ ਹੋ ਰਹੇ ਆ। ਉਹ ਇਹ ਉਸ ਵੇਲੇ ਦੇ ਸੂਬੇਦਾਰ ਹੁੰਦੇ ਸੀਗੇ। ਇਹਨਾਂ ਗੁਰਦੁਆਰਿਆਂ ਦੇ ਵਿੱਚ ਜਿੰਨੀਆਂ ਸਾਡੀਆਂ ਵਿਚਾਰਧਾਰਾ ਗੱਲਾਂ ਬਾਤਾਂ ਹੋਈਆਂ, ਉਹ ਇਹ ਸੀਗੀਆਂ ਵੀ ਹੁਣ ਸਿੱਖ ਪੋਲੀਟੀਸ਼ੀਅਨ ਤੇ ਸਿੱਖ ਪੰਥ ਕਿੱਧਰ ਨੂੰ ਜਾ ਰਿਹਾ ਆ, ਇਹਦੇ ਬਾਰੇ ਵੀ ਉਸੇ ਤਰ੍ਹਾਂ ਦੇ ਦਿਨ ਹੁਣ ਲਗਾਤਾਰ ਪਿਛਲੇ 3-4 ਮਹੀਨਿਆਂ ਤੋਂ ਆਪਾਂ ਦੇਖ ਰਹੇ ਹਾਂ। ਸਿੱਖੀ ਦਾ ਕੇਂਦਰ ਗੁਰੂ ਅਰਜਨ ਦੇਵ ਜੀ ਨੇ ਸਿੱਖ ਸੈਂਟਰ ਜਿਹੜਾ ਸਿੱਖ ਸਾਡੇ ਲਈ ਹਰਮੰਦਰ ਸਾਹਿਬ ਦਿੱਤਾ, ਤੇ ਫਿਰ ਤਖਤ ਦਿੱਤਾ ਅਕਾਲ ਤਖਤ, ਉਹਨਾਂ ਦੀ ਫਸੀਲ ਤੋਂ ਜਿਹੜੇ ਹੁਕਮ ਆਉਂਦੇ ਆ ਇਹਨਾਂ ਦੇ ਅਨੁਸਾਰੀ ਨਹੀਂ ਪੈਂਦੇ, ਤਾਂ ਇਹ ਫਿਰ ਪਰਿਵਾਰ ਵਿਛੋੜੇ ਦੀਆਂ ਗੱਲਾਂ ਜੋ ਚੱਲ ਰਹੀਆਂ ਹੁਣ ਵੀ ਤੇ ਉਸ ਸਮੇਂ ਦੀਆਂ ਵੀ, ਬਹੁਤਾ ਫਰਕ ਨਹੀਂ ਦਿਸ ਰਿਹਾ। ਕਹਿਣ ਵਾਲੀ ਗੱਲ ਮੁੱਕਦੀ ਏ, ਕੇਅਰ ਵਨ ਕੇਅਰ ਆਲ ਵਾਲਿਆਂ ਨੇ 2014 ਦੇ ਵਿੱਚ ਫਤਿਹਗੜ੍ਹ ਸਾਹਿਬ ਤੋਂ ਕੇਅਰ ਵਨ ਕੇਅਰ ਆਲ ਨਾਂ ਦੀ ਸੰਸਥਾ ਸ਼ੁਰੂ ਕੀਤੀ ਸੀ। ਡਾਕਟਰ ਪਰਮਜੀਤ ਸਿੰਘ ਬੈਨੀਪਾਲ ਇੱਥੋਂ ਦੇ ਆਸਟ੍ਰੇਲੀਆ ਦੇ, ਜੋ ਕਿ ਬਹੁਤ ਹੀ ਲੋੜੀਂਦੀਆਂ ਆਪਣੀਆਂ ਸੇਵਾਵਾਂ ਪ੍ਰਦਾਨ ਕਰਵਾ ਰਹੇ ਆ, ਆਪਣੇ ਕੋਲੋਂ ਵੀ $50,000 ਤੱਕ ਸੇਵਾ ਕਰਕੇ ਇਸ ਸੰਸਥਾ ਨੂੰ ਅਪਗ੍ਰੇਡ ਕਰੀ ਜਾ ਰਹੇ ਆ, ਜੋ ਕਿ ਉੱਥੇ ਵੀ ਫਤਿਹਗੜ੍ਹ ਸਾਹਿਬ ਤੇ ਅਨੰਦਪੁਰ ਸਾਹਿਬ ਵੀ ਲੋੜੀਂਦੇ ਬੱਚਿਆਂ ਨੂੰ, ਲੋੜੀਂਦੇ ਰੋਗੀਆਂ ਨੂੰ ਦਵਾਵਾਂ ਵੀ, ਉਪਦੇਸ਼ ਚੌਂ ਵਰਨਾਂ ਨੂੰ ਸਾਂਝਾ, ਸਕੂਲਿੰਗ ਲਈ ਵੀ, ਸਾਰੇ ਤਬਕਿਆਂ ਦੇ ਭਲੇ ਲਈ ਉਹ ਇੱਥੇ ਵੀ ਕੰਮ ਕਰਦੇ ਆ, ਉੱਥੇ ਵੀ ਕਰਦੇ ਆ। ਹੋਰ ਸੰਸਥਾਵਾਂ ਵੀ ਹੈਗੀਆਂ, ਹਰਮਨ ਫਾਊਂਡੇਸ਼ਨ ਆ, ਖਾਲਸਾ ਏਡ ਆ, ਯੂਨਾਈਟਿਡ ਸਿੱਖਸ ਆ, ਬਹੁਤ ਸਾਰੀਆਂ ਸੰਸਥਾਵਾਂ ਜੋ ਕਿ ਇੰਟਰਨੈਸ਼ਨਲ ਪੱਧਰ ਦੇ ਉੱਤੇ ਹੁਣ ਸਿੱਖੀ ਦੇ ਸੇਵਾ ਦੇ ਸੰਕਲਪ ਨੂੰ ਲੈ ਕੇ ਅੱਗੇ ਵਧ ਰਹੇ ਆ। ਜਿਹਦੇ ਵਿੱਚ ਅਸੀਂ ਦੱਸ ਦਈਏ, ਸੌਰੀ, ਕੇਅਰ ਵਨ ਕੇਅਰ ਆਲ ਵਾਲਿਆਂ ਨੇ ਇੱਕ ਸੰਸਥਾ ਦੇ ਵਾਸਤੇ ਇੱਕ ਬਿਲਡਿੰਗ ਲਈ ਆ, ਉਹਦੇ ਲਈ ਉਹ ਫੰਡ ਵੀ ਇਕੱਠਾ ਕਰ ਰਹੇ ਆ। ਉਹਦੇ ਬਾਰੇ ਅੱਗੋਂ ਆਪਾਂ ਤੁਹਾਨੂੰ ਦੱਸਾਂਗੇ। ਉਹ ਕੇਅਰ ਵਨ ਕੇਅਰ ਆਲ ਦੇ ਨਾਂ ਤੇ ਹੀ ਆ। ਉਹਦਾ ਸਾਰਾ ਬੈਨੀਫਿਟ ਜਿਹੜਾ ਆ ਉਹ ਬੈਕ ਟੂ ਜਿੱਥੇ ਲੋੜੀਂਦੇ ਆ, ਜਿਨ੍ਹਾਂ ਨੂੰ ਲੋੜ ਆ। ਇੱਥੇ ਰੱਜੇ ਹੋ ਆ, ਰੱਜਿਆਂ ਨੂੰ ਵੀ ਕਈ ਵਾਰੀ ਆਈ ਜਾਂਦੇ ਆ, ਗੌਰਮੈਂਟ ਇੱਥੇ ਬੈਨੀਫਿਟ ਦਿੰਦੀ ਆ, ਜਿਹੜੇ ਬੇਆਸਰੇ ਹੁੰਦੇ ਆ, ਹੋਮਲੈਸ ਪੀਪਲ ਹੈਗੇ, ਉਹਨਾਂ ਨੂੰ ਵੀ ਬੈਨੀਫਿਟ ਮਿਲਦੇ ਆ, ਪਰ ਉਹ ਸਿਗਰਟਾਂ ਪੀ ਕੇ ਆਪਣੇ ਪੈਸੇ ਗਵਾ ਦਿੰਦੇ ਆ। ਕਈ ਬੰਦੇ ਸਾਡੇ ਇੱਥੇ ਫੰਡਾਂ ਦੇ ਵਾਸਤੇ ਉਹਨਾਂ ਨੂੰ ਹੀ ਰਜਾਈ ਜਾਂਦੇ ਦੁਬਾਰਾ। ਉਹ ਸਾਡਾ ਲੰਗਰ ਵੀ ਖਾ ਜਾਂਦੇ ਆ, ਸਾਰਾ ਕੁਝ ਖਾ ਜਾਂਦੇ ਆ।
ਹੂੰ
ਬਾਅਦ ਚ ਫੇਰ ਉਹ ਨਸ਼ਿਆਂ ਲਈ ਜਿਹੜੇ ਗੌਰਮੈਂਟ ਤੋਂ ਬੈਨੀਫਿਟ ਮਿਲਦੇ ਆ, ਸਰਕਾਰ ਦਿੰਦੀ ਆ ਇੱਥੇ ਪੈਸੇ ਬਹੁਤ ਸਾਰੇ ਉਹਨਾਂ ਨੂੰ, ਉਹ ਫਿਰ ਉੱਧਰ ਨਸ਼ਿਆਂ ਤੇ। ਇਹ ਸਾਡੇ ਸੋਚਣਾ ਚਾਹੀਦਾ ਵੀ ਜਿੱਥੇ ਲੋੜ ਆ, ਇਹਨਾਂ ਦੇਸ਼ਾਂ 'ਚ ਨਹੀਂ ਲੋੜ ਹੈ, ਅਮੀਰ ਦੇਸ਼ ਆ, ਗੌਰਮੈਂਟ ਦੀ ਜ਼ਿੰਮੇਵਾਰੀ ਹੈ, ਉੱਧਰ ਜਿੱਥੇ ਲੋੜ ਆ ਉਹਨਾਂ ਦੀ ਜ਼ਰੂਰ ਹੈਲਪ ਕਰੋ। ਕਈ ਯੋਗ ਸਕਿਲਡ ਬੱਚੇ ਆ ਜਿਨ੍ਹਾਂ ਕੋਲ ਸਿਰ ਦੇ ਉੱਤੇ ਚੁੰਨੀ ਕੱਪੜਾ ਸਿਰ ਵੀ ਹੈ ਨਹੀਂ, ਪੱਗ ਵੀ ਹੈ ਨਹੀਂ, ਉਹਨਾਂ ਨੂੰ ਪੱਗਾਂ ਬਣਾਉਣੀਆਂ, ਉਹਨਾਂ ਨੂੰ ਇੱਕ ਪੱਗ ਜਿੰਨਾ ਕੱਪੜਾ ਵੀ ਦੇਣਾ ਸਿਆਲਾਂ ਦੇ ਵਿੱਚ ਇਹਨਾਂ ਦਿਨਾਂ 'ਚ ਬਹੁਤ ਜ਼ਰੂਰੀ ਆ। ਸਾਡੇ ਸਾਹਿਬਜ਼ਾਦਿਆਂ ਨੇ ਠੰਡੇ ਬੁਰਜ ਦੇ ਵਿੱਚ ਬੈਠ ਕੇ ਆਪਣੀਆਂ ਕੁਰਬਾਨੀਆਂ ਕੀਤੀਆਂ, ਲੋੜਵੰਦਾਂ ਦੇ ਲਈ ਬਾਬੇ ਨਾਨਕ ਨੇ ਲੰਗਰ ਲਾਇਆ ਸੀ, ਨਾ ਕਿ ਆਸਟ੍ਰੇਲੀਆ ਦੇ ਵਿੱਚ ਜਿਨ੍ਹਾਂ ਨੂੰ ਬੈਨੀਫਿਟ ਮਿਲਦੇ ਟੋਟਲੀ, ਸਾਰੇ ਰਹਿਣ ਦਾ ਕਿਰਾਇਆ ਵੀ ਮਿਲਦਾ ਆ ਉਹਨਾਂ ਨੂੰ ਮਿਲਦਾ ਆ, ਉਹ ਸੜਕਾਂ ਤੇ ਸੌਂਦੇ।
ਜੀ
ਸਾਨੂੰ ਉਹਨਾਂ ਦਾ ਬਹੁਤਾ ਫਿਕਰ ਕਰਨ ਦੀ ਲੋੜ ਨਹੀਂ ਹੈ। ਜੇ ਅਸੀਂ ਕਰੀ ਜਾਵਾਂਗੇ, ਗੌਰਮੈਂਟ ਨੂੰ ਪਤਾ ਆ ਡਬਲ ਬੈਨੀਫਿਟ ਜਾਂਦੇ, ਪਰ ਅਸੀਂ ਫੇਰ ਕਹਿੰਦੇ ਹਾਂ ਸਰਬੱਤ ਦੇ ਭਲੇ ਦੇ ਅਨੁਸਾਰ ਹਰੇਕ ਦਾ ਭਲਾ ਹੋਣਾ ਚਾਹੀਦਾ। ਜਿਨ੍ਹਾਂ ਨੂੰ ਲੋੜ ਆ ਇਹਨਾਂ ਦਿਨਾਂ ਦੇ ਵੱਧ ਤੋਂ ਵੱਧ ਸਾਹਿਬਜ਼ਾਦਿਆਂ ਦੇ ਕਰਕੇ।
ਜੀ
ਹੁਣ ਮੈਂ ਲਾਸਟਲੀ ਦੱਸ ਦਿਆਂ, ਉਹ ਸੰਸਥਾਵਾਂ ਨੇ ਅੱਗੇ ਵੀ ਇਹ ਬੇਨਤੀ ਕੀਤੀ ਸੀ, ਹੁਣ ਵੀ ਆ ਸਾਡੇ ਚੜ੍ਹਦੀ ਕਲਾ ਜਥਾ ਹੈਗੇ ਆ, ਨਾਲ ਹੀ ਅਖੰਡ ਕੀਰਤਨੀ ਵਾਲੇ ਵੀ, ਉਹ ਇਹਨਾਂ ਦਿਨਾਂ 'ਚ ਟੈਂਟ ਲਾ ਕੇ ਥੱਲੇ ਸਾਰੇ ਸੌਂਦੇ ਉਸ ਵੀਕ ਦੇ ਲਈ। ਇਸੇ ਤਰ੍ਹਾਂ ਅਸੀਂ ਉਹੀ ਫੇਰ ਅਸੀਂ ਨਮਸਕਾਰ ਕਰਦੇ ਹਾਂ ਉਹਨਾਂ ਨੂੰ, ਸਲੂਟ ਆ ਸਰਬੱਤ ਦੇ ਭਲੇ।
ਹੂੰ
ਇਹ ਕਦੀ ਵੀ ਨਹੀਂ ਅਸੀਂ ਭੁੱਲ ਸਕਦੇ, ਸਾਡੀ ਹੋਂਦ ਹੀ ਖਤਮ ਹੋ ਜਾਊਗੀ ਜੇ ਅਸੀਂ ਸਾਹਿਬਜ਼ਾਦਿਆਂ ਨੂੰ ਦੀ ਕੁਰਬਾਨੀ ਨੂੰ ਭੁੱਲ ਜਾਵਾਂਗੇ।
ਜੀ। ਕਰਨੈਲ ਜੀ, ਅੱਗੇ ਗੱਲ ਕਰੀਏ ਤਾਂ ਗੁਰੂ ਨਾਨਕ ਲੇਕ ਦੇ ਸੰਬੰਧਿਤ ਪਹਿਲਾਂ ਪਰਮਿਸ਼ਨ ਮਿਲੀ, ਰੀਨੇਮ ਕੀਤਾ ਗਿਆ ਉਸ ਨੂੰ, ਉਸ ਤੋਂ ਬਾਅਦ ਬੜਾ ਰੌਲਾ ਪਿਆ, ਪ੍ਰੀਮੀਅਰ ਨੇ ਜਿਹੜੇ ਉਹ ਹੱਕ ਦੇ ਵਿੱਚ ਭੁਗਤੇ, ਪਰ ਹੁਣ ਧੰਨਵਾਦੀ ਸਮਾਗਮ ਹੈ ਜਿਹੜੇ ਉਹ ਉਲੀਕੇ ਗਏ ਨੇ ਤਾਂ ਕਿ ਸੂਬਾ ਸਰਕਾਰ ਦਾ ਤੇ ਉੱਥੋਂ ਦੀ ਮਿਨਿਸਟਰੀ ਦਾ ਧੰਨਵਾਦ ਕੀਤਾ ਜਾ ਸਕੇ। ਜੀ
ਹਾਂਜੀ, ਕਰੇਗੀਬਰਨ ਗੁਰਦੁਆਰੇ ਵਾਲਿਆਂ ਨੇ, ਉਹਨਾਂ ਦੇ ਦੋ ਗੁਰਦੁਆਰੇ ਆ ਹੁਣ ਇੱਕੋ ਹੀ ਸੰਸਥਾ ਦੇ, ਬਾਕੀ ਹੋਰ ਗੁਰੂ ਘਰ ਵੀ, ਮੀਰੀ ਪੀਰੀ ਵੀ ਉੱਥੇ ਹੈ, ਗੁਰਦੁਆਰਾ ਕੀਸਬੋਰੋ ਹੈ, ਉਸ ਤਰ੍ਹਾਂ ਸਾਰਿਆਂ ਨੇ ਇੱਦਾਂ ਗੁਰਦੁਆਰਾ ਆਫੀਸਰ ਹੈ, ਸਾਰੀਆਂ ਸੰਸਥਾਵਾਂ ਨੇ ਰਲ ਕੇ ਸਪੈਸ਼ਲ thanks ਬਣਦਾ ਵੀ ਸਾਡਾ, thanks to Premier of Victoria on the occasion of the Guru Nanak birthdays. ਉਹਨਾਂ ਨੇ ਜਿਹੜਾ ਇਹ ਲੇਕ ਦਾ ਨਾਮ ਦਿੱਤਾ ਗੁਰੂ ਨਾਨਕ ਲੇਕ, ਸਾਰੀ ਹੀ ਕੌਮ, ਮੈਂ ਇੱਥੋਂ ਤੱਕ ਵੀ ਕਹਿ ਦਿੰਦਾ ਆਪਣੇ ਗਲੋਬਲ ਪੰਜਾਬ ਵੱਲੋਂ ਵੀ, ਹੋਰ ਸੰਸਥਾਵਾਂ ਵੱਲੋਂ ਵੀ, ਸ਼੍ਰੋਮਣੀ ਕਮੇਟੀ ਵੀ ਧੰਨਵਾਦ ਕਰ ਚੁੱਕੀ ਉਹਨਾਂ ਦਾ।
ਜੀ
ਉਹਨਾਂ ਨੂੰ ਦੁਬਾਰਾ ਅਸੀਂ ਫੇਰ ਸਾਰੇ ਜਣੇ thanks ਦੀਆਂ ਵੱਧ ਤੋਂ ਵੱਧ ਕਰੋ। ਤੇ ਨਾਲੇ ਈਮੇਲ ਤੇ ਉਹਨਾਂ ਦਾ ਉੱਪਲ ਹਿਸਾਬ ਦੇ ਉੱਥੇ ਦੇ ਉਹਨਾਂ ਦੇ ਮੈਸੇਜ ਆਇਆ ਸੀਗਾ ਉਹਨਾਂ ਦੇ ਗੁਰਦੁਆਰਾ ਵੱਲੋਂ ਵੀ, ਕਰੇਗੀਬਰਨ ਗੁਰਦੁਆਰਾ ਵੱਲੋਂ ਵੀ, ਵੀ ਵੱਧ ਤੋਂ ਵੱਧ ਸਾਈਨ ਹੋਰ ਕਰੋ ਸਪੋਰਟਿੰਗ ਲਈ, ਪਰ ਉਹ ਨਾਂ ਬਰਕਰਾਰ ਹੀ ਰਹੂਗਾ। ਕੋਸ਼ਿਸ਼ ਹੋਊਗੀ, ਜਿੱਥੋਂ ਤੱਕ ਅੱਜ ਮੇਰੀ ਗੱਲ ਹੋਈ ਸਰ ਮੋਹਨ ਸਿੰਘ ਉਹਨਾਂ ਨਾਲ, ਮਨਮੋਹਨ ਸਿੰਘ ਸਾਡੇ ਉੱਥੇ ਮੈਲਬਰਨ ਤੋਂ, ਵੀ ਹਰ ਸਾਲ ਉੱਥੇ ਇਦਾਂ ਦਾ ਪ੍ਰਬੰਧ ਹੋਵੇ ਕਿ ਵੀ ਸਾਰੇ ਗੁਰਦੁਆਰੇ ਉੱਥੇ ਵੱਡਾ ਟੈਂਟ ਲਾ ਕੇ ਸਾਲਾਨਾ ਲੋੜਵੰਦਾਂ ਲਈ ਲੰਗਰ ਲਾਇਆ ਕਰੂਗੇ ਫ੍ਰੀ, ਤੇ ਆਪਣੀਆਂ ਜਿੰਨੇ ਵੀ ਸੇਵਾਵਾਂ ਦੇ ਸੰਕਲਪ ਆ ਕਿਰਤ ਦੇ ਤੇ ਹੋਰ ਸਾਰਿਆਂ ਨੂੰ ਕੁਛ ਹੱਥੋਂ ਵੀ ਹੱਥੋਂ ਦੇ ਵਾਲੀ ਗੱਲ ਨੂੰ ਉਹ ਵੀ ਉਭਾਰਿਆ ਜਾਊਗਾ, ਕਿਉਂਕਿ ਕਿਸੇ ਨੂੰ ਕੋਈ ਗੁਆਂਢੀਆਂ ਨੂੰ ਜਾਂ ਹੋਰ ਵਾਲੇ ਬੰਦਿਆਂ ਨੂੰ ਸਰਾਊਂਡਿੰਗ ਕੋਈ ਏਦਾਂ ਦੀ ਤਕਲੀਫ ਨਾ ਆਵੇ, ਤੇ ਸਗੋਂ ਉਹਨਾਂ ਨੂੰ ਵੱਧ ਤੋਂ ਵੱਧ ਇਸ ਫਿਲੋਸੋਫੀ ਦੀ ਜਿਹਦੇ ਵਿੱਚ ਕਿ ਸਭੇ ਸਾਂਝੀ ਵਾਲ ਸਦਾਇਨ ਦਾ ਸਾਰਿਆਂ ਨੂੰ ਸੰਦੇਸ਼ ਜਾਵੇ।
ਜੀ ਜੀ। ਕਰਨੈਲ ਜੀ, ਅੱਗੇ ਗੱਲ ਕਰੀਏ ਤਾਂ ਆਸਟ੍ਰੇਲੀਆ ਦੇ ਵੀਜ਼ੇ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਫਿਲਹਾਲ ਜਿਸ ਤਰ੍ਹਾਂ ਆਪਾਂ ਪਿਛਲੀ ਵਾਰ ਗੱਲ ਕੀਤੀ ਸੀ ਕਿ ਇੱਕ ਬਿੱਲ ਤੇ ਰੋਕ ਲਗਾ ਦਿੱਤੀ ਗਈ, ਜਿਸ ਕਰਕੇ ਸਟੂਡੈਂਟਸ ਲਈ ਫਿਲਹਾਲ ਹੈ ਜਿਹੜੇ ਉਹ ਦਰਵਾਜ਼ੇ ਪੂਰੀ ਤਰ੍ਹਾਂ ਨਾਲ ਖੁੱਲੇ ਨੇ, ਪਰ ਨਾਲ ਨਾਲ ਇਹ ਵੀ ਕਿਹਾ ਗਿਆ, ਕਹਿੰਦੇ ਇੱਕ COE ਜਿਹੜਾ ਹੁਣ 1 ਜਨਵਰੀ 2025 ਤੋਂ ਜ਼ਰੂਰੀ ਕਰ ਦਿੱਤਾ ਗਿਆ, ਪਰ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਉਹ ਤਾਂ ਪਹਿਲਾਂ ਤੋਂ ਹੀ ਕੰਪਲਸਰੀ ਸੀ। ਸੋ ਬੜੇ ਤਰੀਕੇ ਦੀਆਂ ਚੀਜ਼ਾਂ ਨੇ ਜਿਹੜੀਆਂ ਸਟੂਡੈਂਟ ਵੀਜ਼ੇ ਨੂੰ ਲੈ ਕੇ ਫੈਲਾਈਆਂ ਜਾ ਰਹੀਆਂ ਨੇ, ਇਸ ਬਾਰੇ ਜ਼ਰੂਰ ਜਾਣਕਾਰੀ ਦਿਓ।
ਦੇਖੋ, ਬਹੁਤ ਸਾਰੇ ਤੁਹਾਨੂੰ ਕਮਰਸ਼ੀਅਲ ਚੈਨਲ ਵੀ ਮਿਲੂਗੇ, ਬਹੁਤ ਸਾਰੇ ਤੁਹਾਨੂੰ ਕਮਰਸ਼ੀਅਲ ਏਜੰਟਸ ਦੀਆਂ ਆਪਣੀਆਂ ਆਪਣੀਆਂ YouTube ਦੇ ਹੋਰ ਕਿਤੇ ਆਪਣੇ ਆਪਣੇ ਅਨੁਸਾਰ ਹੀ ਮਿਲਣਗੀਆਂ ਇਹ ਖਬਰਾਂ, ਜਿੰਨੇ ਮੂੰਹ ਉਨੀਆਂ ਗੱਲਾਂ ਵਾਲੀ ਗੱਲ।
ਜੀ
ਜੋ ਪਾਰਲੀਮੈਂਟ 'ਚ ਹੋਇਆ ਸੀ ਉਹ ਤੁਹਾਨੂੰ ਦੱਸਦੇ ਆ, ਜਿਹੜੀ ਸਾਡੇ ਕੋਲ ਨਿਊਜ਼ ਆਉਂਦੀ ਆ। ਮੇਰਾ ਆਪਣਾ ਤਜਰਬਾ ਆ ਤਕਰੀਬਨ ਪਿਛਲੇ 33 ਸਾਲਾਂ ਦਾ, ਬਈ ਜੋ ਕੁਛ ਇਹ ਕਰਦੇ ਆ ਸਾਰਿਆਂ ਦੀ ਸੇਫਟੀ ਲਈ, ਭਲਾਈ ਲਈ, ਬੱਚਿਆਂ ਦੀ ਪੜ੍ਹਾਈ ਲਈ, ਅਗਲਾ ਸਾਡਾ ਫਿਊਚਰ ਆ ਇਹ ਆਸਟ੍ਰੇਲੀਅਨ ਦਾ ਵੀ ਸਾਰਿਆਂ ਦਾ, ਤੁਹਾਡੇ ਪੇਰੈਂਟਸ ਦਾ ਵੀ ਇਹ ਫਿਊਚਰ ਆ। ਤੁਸੀਂ ਇੰਨਾ ਬੜਾ ਜਿਗਰਾ ਕਰਕੇ ਤੇ ਉਹਨਾਂ ਨੂੰ ਭੇਜਦੇ ਆ ਆਪਣੇ ਲਾਡਲਿਆਂ ਨੂੰ, ਆਪਣੇ ਜਿਗਰ ਦੇ ਟੋਟਿਆਂ ਨੂੰ, ਉਹਨਾਂ ਦੇ ਵਾਸਤੇ ਹੀ ਇਹ ਗੌਰਮੈਂਟਾਂ ਕਰਦੀਆਂ। ਇੱਥੇ ਮੈਂ ਇਹ ਵੀ ਮਾੜਾ ਜਿਹਾ ਵਰਣਨ ਕਰ ਦਿਆਂ ਵੀ ਜੋ ਕੈਨੇਡਾ ਦੇ ਵਿੱਚ ਹੋ ਰਿਹਾ, ਇੰਨੀ ਤਰਾਸਦੀ ਹੁੰਦੀ ਆ ਉੱਥੇ, ਆਪਸੀ ਗਰੁੱਪ ਬਣ ਕੇ ਇੱਕ ਦੂਜੇ ਦੇ ਨਾਲ ਮਨੋਦਸ਼ਾ ਉਹਨਾਂ ਦੀ ਖਰਾਬ ਹੁੰਦੀ ਆ, ਕੁਛ ਤਾਂ ਆਪ ਅਟੈਕ ਦੇ ਹੋ ਜਾਂਦੇ ਆ ਸ਼ਿਕਾਰ, ਕੁਛ ਆਪਸੀ ਲੜਾਈਆਂ 'ਚ ਫਿਰ ਮਾਰੇ ਜਾਂਦੇ ਆ, ਕੁਛ ਹਸਬੈਂਡ ਵਾਈਫ ਜਿਹੜੇ ਜਾਂਦੇ ਆ ਉਹਨਾਂ ਦੀ ਪ੍ਰੋਬਲਮਸ ਆਉਂਦੀਆਂ।
ਜੀ
ਉਹਨਾਂ ਹੀ ਸਾਰੀਆਂ ਨੂੰ ਲੋੜਾਂ ਨੂੰ ਮਾਨਸਿਕ ਤੋਂ ਲੈ ਕੇ ਆਰਥਿਕ ਨੂੰ, ਸਮਾਜਿਕ ਨੂੰ ਘੱਟ ਕਰਨ ਲਈ ਹੀ ਇਹ ਕਰਦੇ ਹੁੰਦੇ ਆ ਇਹ ਗੌਰਮੈਂਟਾਂ, ਹੋਰ ਇਹਨਾਂ ਨੂੰ ਕੋਈ ਇਹ ਨਹੀਂ ਹੈਗਾ।
ਜੀ ਜੀ
ਇਹਦੇ ਬਾਰੇ ਮੇਨ ਜਿਹੜੀ ਗੱਲ ਆ ਉਹ ਇਹੀ ਆ ਵੀ 7,10,000 ਇੰਟਰਨੈਸ਼ਨਲ ਸਟੂਡੈਂਟਸ ਪਹਿਲਾਂ ਆਉਂਦਾ ਸੀ ਸਟੱਡੀਇੰਗ ਇਨ ਆਸਟ੍ਰੇਲੀਆ, ਉਹ ਘੱਟ ਕਰਨ ਵਾਸਤੇ ਬਿੱਲ ਆਇਆ ਸੀ ਜੋ ਕਿ ਪਾਸ ਨਹੀਂ ਹੋ ਸਕਿਆ।
ਹੂੰ
ਉਹ ਕਿਉਂਕਿ ਇਹ ਇਕਨੋਮੀ ਨੂੰ ਵੀ ਫਾਇਦਾ ਆ, ਯੂਨੀਵਰਸਿਟੀਆਂ ਨੇ ਇਹ ਤਰਲਾ ਜ਼ਾਹਰ ਕੀਤਾ ਸੀ ਵੀ ਸਾਡੀ ਯੂਨੀਵਰਸਿਟੀਆਂ ਤਾਂ ਖਾਲੀ ਰਹਿਣਗੀਆਂ, ਸਾਡੇ ਵੀ ਜਿਹੜੇ ਕਾਲਜ ਆ ਆਪਣੇ ਲੋਕਾਂ ਦੇ ਵੀ ਹੋਰ ਵੀ, ਉਹਨਾਂ ਨੇ ਵੀ ਪ੍ਰੋਵਾਈਡਰਾਂ ਨੇ ਵੀ ਕਿਹਾ ਵੀ ਇਹ ਬਿਜ਼ਨਸ ਤਾਂ ਘਾਟੇ ਚੱਲ ਜੂਗੇ, ਇਸ ਕਰਕੇ ਬਿੱਲ ਪਾਸ ਨਹੀਂ ਹੋਇਆ। ਇੱਕ ਚੰਗੀ ਗੱਲ ਆ ਇੰਟਰਨੈਸ਼ਨਲ ਸਟੂਡੈਂਟ ਵਾਸਤੇ।
ਤੁਸੀਂ ਅਪਲਾਈ ਜਿੰਨਾ ਮਰਜ਼ੀ ਕਰੋ। ਆਫਰ ਲੈਟਰ ਦਾ ਬਹੁਤ ਪੁਰਾਣੀ ਗੱਲ ਆ। ਬਾਕੀ ਜਿਹੜੀ ਤੁਸੀਂ COE ਕਹਿੰਦੇ ਆ, ਇਹ ਵੀ ਪਿਛਲੇ 10-15 ਸਾਲਾਂ ਤੋਂ ਪਹਿਲਾਂ ਹੀ ਜ਼ਰੂਰੀ ਸੀ। ਜੇ ਵੀਜ਼ਾ ਲੈਣਾ, ਜੇ ਤੁਹਾਡਾ ਵੀਜ਼ਾ ਰਿਜੈਕਟ ਨਾ ਹੋਵੇ ਔਰ ਵੀਜ਼ੇ ਦੀ ਸਕਸੈਸਫੁਲ ਲਈ ਇਹ ਹੀ ਜ਼ਰੂਰ ਚੈੱਕ ਕਰੋ। ਕਿਸੇ ਦੀ ਆਫਰ ਲੈਟਰ ਲਈ ਕਿਸੇ ਨੂੰ ਪੈਸੇ ਨਾ ਦੇ ਦਿਓ। ਆਫਰ ਲੈਟਰ ਤਾਂ ਇੱਕ ਐਵੇਂ ਮਾੜੀ ਜਿਹੀ ਗੱਲ ਹੁੰਦੀ ਆ ਵੀ ਹਾਂ, ਅਸੀਂ ਆਫਰ ਕਰ ਲਿਆ ਤੁਹਾਡਾ। ਜਿੰਨਾ ਚਿਰ ਕਨਫਰਮੇਸ਼ਨ ਨਹੀਂ ਹੁੰਦੀ, COE ਨਹੀਂ ਆਉਂਦੀ, ਓਨਾ ਚਿਰ ਇਮੀਗ੍ਰੇਸ਼ਨ ਲੈਟਰ ਹੀ ਨਹੀਂ ਲੈਂਦੀ ਹੁੰਦੀ ਸੀ। ਆਪਣਾ ਅਸੀਂ ਤਜਰਬਾ ਦਿੰਦੇ ਹਾਂ। ਮੈਂ ਆਪ ਵੀ, ਅਸੀਂ ਵਲੰਟੀਅਰਲੀ ਆਪ ਅਪਲਾਈ ਕੀਤੇ ਆਪਣੇ ਘਰੇਲਿਆਂ ਬੱਚਿਆਂ ਦੇ ਵੀ, ਹੋਰ ਕਿਸੇ ਦੇ ਵੀ। ਬਾਕੀ ਜਿਹੜੇ ਉਹਦੇ ਕੁਐਸਚਨ ਇਨਕੁਆਇਰੀ ਹੁੰਦੀ ਆ, ਉਹਨੂੰ ਵੀ ਧਿਆਨ ਨਾਲ ਤੁਹਾਡੀ ਰੈਲੇਵੈਂਟ ਹੋਵੇ ਵੀ ਤੁਸੀਂ ਜੈਨੂਅਨ ਸਟੂਡੈਂਟ ਲੱਗੋ, ਤਾਂ ਹੀ ਵੀਜ਼ੇ ਮਿਲਣੇ ਆ, ਕਿਉਂਕਿ ਹੁਣ ਹਾਰਡ ਤਾਂ ਕੀਤਾ ਹੀ ਹੋਇਆ ਆ ਕਾਫੀ, ਤੇ ਉਹ ਸਬਜੈਕਟ ਤੁਸੀਂ ਪਹਿਲਾਂ ਪੜ੍ਹਿਆ ਹੋਵੇ, ਉਹੀ ਸਬਜੈਕਟ ਅੱਗੋਂ ਪੜ੍ਹਨਾ ਹੋਵੇ ਜਾਂ ਉਹਦਾ ਐਕਸਪੀਰੀਅੰਸ ਹੋਵੇ, ਕਿਉਂ ਤੁਸੀਂ ਪੜ੍ਹਦੇ ਆ, ਬਹੁਤ ਸਾਰੇ ਕੁਐਸਚਨ ਆ। COE ਪਹਿਲਾਂ ਹੀ ਸੀਗੀ, ਐਵੇਂ ਲੋਕਾਂ ਨੂੰ ਇਹ ਨਹੀਂ ਹੈਗਾ ਵੀ ਹੁਣ ਹੋਈ ਆ। COE ਪਹਿਲਾਂ ਹੀ ਹੈ, ਉਹ ਤੋਂ ਬਗੈਰ ਐਪਲੀਕੇਸ਼ਨ ਇਮੀਗ੍ਰੇਸ਼ਨ ਦੀ ਖਾਸ ਕਰਕੇ ਲੌਜ ਨਹੀਂ ਕਰਨੀ ਚਾਹੀਦੀ। ਇਹ ਮੈਂ ਵੀ ਕਹਿੰਦਾ ਤੁਹਾਨੂੰ, ਅਸੀਂ ਵੀ ਕਹਿੰਦੇ ਆ। ਉਹ ਯੂਨੀਵਰਸਿਟੀਆਂ ਇਹਦੇ ਬਾਰੇ ਐਗਰੀ ਨਹੀਂ ਹੋਈਆਂ, ਆਲ ਦੀ ਯੂਨੀਵਰਸਿਟੀ ਐਜੂਕੇਸ਼ਨ ਪ੍ਰੋਵਾਈਡਰ ਵੀ ਬੈਸਟ ਐਂਡ ਪੌਜ਼ਿੰਗ ਸਟੂਡੈਂਟ ਜਿਹੜੇ ਸੀਗੇ, ਪੌਜ਼ ਕੀਤੇ ਸੀ ਵੀਜ਼ੇ, ਉਹ ਹੁਣ ਸਾਰੇ ਹੀ ਦੁਬਾਰਾ ਲੱਗ ਸਕਦੇ ਆ। ਸਾਰਿਆਂ ਲਈ ਇਹ ਚੰਗੀ ਗੱਲ ਆ। ਆਪਾਂ ਲਾਸਟ ਟਾਈਮ ਵੀ ਦੱਸਿਆ ਸੀ ਵੀ ਜਿਹੜਾ ਪੌਜ਼ ਹੋਇਆ ਸੀ ਸਿਸਟਮ, ਦੁਬਾਰਾ ਉਹਨਾਂ ਨੂੰ ਗੇਅਰ ਅਪ ਕਰ ਦਿੱਤਾ ਗਿਆ। ਸਾਰੇ ਜਣੇ ਇਹਦਾ ਲਾਹਾ ਲੈ ਲਓ, ਪਰ ਵਿਦਇਨ 3-4 ਮੰਥਸ ਇਹਨਾਂ ਨੇ ਇਹ ਕੋਟਾ ਕੱਟ ਕਰ ਹੀ ਦੇਣਾ ਹੈ। ਸੋ ਇਹ ਤਾਂ ਜ਼ਰੂਰੀ ਆ। COE ਪਹਿਲਾਂ ਵੀ ਮਸਟ ਸੀ, ਹੁਣ ਵੀ ਮਸਟ ਆ, ਜੇ ਤੁਸੀਂ ਸਹੀ ਲੈਣਾ। ਪਰ ਪੰਜਾਬ ਦੇ ਵਿੱਚ ਜਾਂ ਹੋਰ ਕਿਤੇ ਦੇਖਣ ਚਾਹੁੰਦਾ, ਆਫਰ ਲੈਟਰ ਲੈ ਕੇ ਦਿਖਾ ਕੇ ਹੀ ਏਜੰਟ ਆ ਪੈਸੇ ਲੈ ਲੈਂਦੇ ਸੀ। ਇਸ ਕਰਕੇ ਇੱਥੋਂ ਤੁਸੀਂ ਬਿਲਕੁਲ ਹੀ ਸਾਵਧਾਨ ਰਹਿਣਾ। ਆਫਰ ਲੈਟਰ ਤੇ ਕਿਸੇ ਨੂੰ ਕੋਈ ਇੱਕ ਦੁੱਕੀ ਵੀ ਦੇਣ ਦੀ ਲੋੜ ਨਹੀਂ। Thanks.
ਜੀ ਕਰਨੈਲ ਜੀ, ਜੇਕਰ ਗੱਲ ਸਕਿੱਲ ਵੀਜ਼ਿਆਂ ਦੀ ਕਰੀਏ ਤਾਂ ਕਈ ਤਰ੍ਹਾਂ ਦੇ ਸਕਿੱਲ ਵੀਜ਼ੇ ਨੇ ਜਿਹੜੇ, ਉਸ ਸੰਬੰਧਿਤ ਵੀ ਅਪਡੇਟ ਹੈ ਕਿ ਕਈ ਸਕਿੱਲ ਜਿਹੜੀਆਂ ਤੁਹਾਨੂੰ ਆਉਂਦੀਆਂ ਨੇ, ਤੁਸੀਂ ਵਰਕ ਪਰਮਿਟ ਡਾਇਰੈਕਟ ਆਸਟ੍ਰੇਲੀਆ ਦਾ ਲੈ ਸਕਦੇ ਹੋ। ਕਿਸ ਤਰ੍ਹਾਂ ਦੀਆਂ ਸਕਿੱਲਸ ਨੇ ਜੀ?
ਉਹ ਹੈਗਾ ਜੀ ਸਿਡ, ਇਹਨਾਂ ਨੇ ਨਵਾਂ ਕੱਢਿਆ ਇੱਕ ਉਹ 7 ਦਸੰਬਰ ਤੋਂ, SID ਉਹਨੂੰ ਕਹਿੰਦੇ ਆ, ਸਕਿੱਲਸ ਇਨ ਡਿਮਾਂਡ ਤਰਤੀਬ ਅਸੀਂ ਦੱਸ ਦਈਏ। ਤੁਸੀਂ ਜਦੋਂ ਹੋਮ ਅਫੇਅਰ ਤੇ ਸਕਿੱਲਸ ਇਨ ਡਿਮਾਂਡ ਪਾਉਂਗੇ, ਉਹਦੇ ਬਹੁਤ ਸਾਰੇ 100 ਆਕੂਪੇਸ਼ਨ ਆ ਜਾਣਗੇ ਉਹਦੇ ਵਿੱਚ। ਫਾਰਮਿੰਗ ਦਾ ਆ ਜਾਊਗਾ, ਹੁਣ ਤਾਂ MBA ਦਾ ਵੀ ਆ ਗਿਆ, ਮੈਨੇਜਮੈਂਟ ਦਾ।
ਜੀ।
ਆਰਟੀਫੀਸ਼ੀਅਲ ਇੰਡਸਟਰੀ ਸਭ ਤੋਂ ਟੌਪ ਤੇ ਆ, ਉਹਦੀ ਬਹੁਤ ਲੋੜ ਆ। ਆਰਟੀਫੀਸ਼ੀਅਲ ਇੰਡਸਟਰੀ ਦੇ ਵਿੱਚ ਜਿੰਨੇ ਵੀ ਸਾਡੇ ਸੁਣਨ ਵਾਲੇ ਆ, ਚਾਹੇ ਦਿੱਲੀ ਤੋਂ ਲੈ ਕੇ ਜਾਂ ਯੂਰਪ ਤੋਂ ਲੈ ਕੇ ਇੰਗਲੈਂਡ ਤੋਂ, ਯੂਰਪੀਅਨ ਕਾਫੀ ਆਉਣਾ ਚਾਹੁੰਦੇ ਕਿਉਂਕਿ ਉੱਥੇ ਇੰਗਲਿਸ਼ ਹੈ ਨਹੀਂ ਗੀ, ਉਹਨਾਂ ਦਾ ਕਮਿਊਨੀਕੇਸ਼ਨ ਮੀਡੀਆ ਦੇ ਵਿੱਚ, ਪੜ੍ਹਾਈ ਦੇ ਵਿੱਚ ਨਹੀਂ ਹੁੰਦਾ।
ਹੂੰ
ਉਹਨਾਂ ਦੇ ਲਈ ਵੀ ਦੱਸ ਦਈਏ ਤੇ ਸਾਰਿਆਂ ਲਈ। ਤੇ ਰਜਿਸਟਰਡ ਨਰਸਸ ਹੋ ਗਈਆਂ, ਜੀਪੀਜ਼ ਦਾ ਵੀ ਹੈ, ਆਪਾਂ ਦੱਸਿਆ ਸੀ ਤੁਹਾਨੂੰ। ਕੰਸਟਰਕਸ਼ਨ ਸਾਈਡ ਦੇ ਬਹੁਤ ਸਾਰੇ ਆ, ਕਾਰਪੈਂਟਰ ਆ, ਪਲੰਬਰ ਆ, ਇਲੈਕਟ੍ਰੀਸ਼ੀਅਨਸ ਦੀ ਬਹੁਤ ਹੀ ਡਿਮਾਂਡ ਆ। ਇਦਾਂ ਹੀ ਕਾਟਨ ਗਰੋਅਰ ਆਪਾਂ ਅੱਗੇ ਵੀ ਦੱਸਿਆ ਸੀਗਾ, ਫਿਸ਼ਿੰਗ ਦਾ ਹੈ, ਫਿਰ ਮੱਛੀ ਪਾਲਣ ਦੇ ਹੈ, ਇਦਾਂ ਹੀ ਹੋ ਰਿਹਾ ਭੇਡਾਂ ਦੇ ਵੀ, ਫਾਰਮਰਾਂ ਦੀ ਬਹੁਤ ਲੋੜ ਆ, ਕਾਫੀ ਵੱਡਾ ਬਹੁਤ ਖਾਲੀ ਪਿਆ, ਸਕਿੱਲਸ ਦੀ ਬਹੁਤ ਸ਼ੋਰਟੇਜ ਆ, ਤਨਖਾਹਾਂ ਬਹੁਤ ਜ਼ਿਆਦਾ ਆ। ਐਕਸਪੀਰੀਅੰਸ ਰੈਲੇਵੈਂਟ ਹੋਣਾ ਚਾਹੀਦਾ ਔਰ ਸਹੀ ਜੈਨੂਅਨ ਸਹੀ ਐਕਸਪੀਰੀਅੰਸ ਹੋਵੇ ਤਾਂ ਤੁਸੀਂ ਡਾਇਰੈਕਟ ਵੀ ਉੱਥੋਂ ਪਰਮਾਨੈਂਟ ਆ ਸਕਦੇ ਆ। IT ਦੇ ਵੀ ਬਹੁਤ ਸਾਰੇ ਕੋਰਸਸ ਆ ਜਿਨ੍ਹਾਂ ਦੇ ਵਿੱਚ ਹਾਲੇ ਵੀ ਡਿਮਾਂਡ ਆ। ਤੋਂ ਅਸੀਂ ਤੁਹਾਨੂੰ ਇੰਨੇ ਟਾਈਮ 'ਚ ਦੱਸ ਨਹੀਂ ਸਕਦੇ, ਆਕੂਪੇਸ਼ਨ ਬਹੁਤ ਵੱਡੀ ਲਿਸਟ ਆ। ਹੋਮ ਅਫੇਅਰ ਦੀ ਸਾਈਟ ਤੇ ਜਾ ਕੇ skills in demand occupation list ਤੇ ਕਲਿੱਕ ਕਰੋ, ਥੱਲੇ ਆ ਜਾਣੀਆਂ ਸਾਰੀ। ਗੁੱਡ ਲੱਕ ਜੀ ਸਾਰਿਆਂ ਨੂੰ।
ਜੀ ਕਰਨੈਲ ਜੀ, ਅੱਗੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕੁਝ ਵਰਤਾਰਾ ਇਹੋ ਜਿਹਾ ਚੱਲ ਰਿਹਾ ਹੈ। ਅਸੀਂ ਜਾਣਨਾ ਚਾਹੁੰਦੇ ਹਾਂ ਕਿ ਆਸਟ੍ਰੇਲੀਆ ਦੇ ਲੋਕ, ਆਸਟ੍ਰੇਲੀਆ ਦੇ ਸਿੱਖ ਸੰਗਤ ਕੀ ਸੋਚਦੀ ਹੈ ਇਸ ਨੂੰ ਲੈ ਕੇ। ਜਿਸ ਤਰ੍ਹਾਂ ਸਿੰਘ ਸਾਹਿਬਾਨ ਦੀ ਗੱਲ ਕੀਤੀ ਜਾਵੇ ਤਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਹਟਾ ਦਿੱਤਾ ਗਿਆ, ਜਿਸ ਤੋਂ ਬਾਅਦ ਖਬਰ ਇਹ ਵੀ ਆਈ ਹੈ ਕਿ ਬਾਕੀ ਸਿੰਘ ਸਾਹਿਬਾਨ ਜਿਹੜੇ ਗਿਆਨੀ ਰਘਬੀਰ ਸਿੰਘ ਨੇ ਅਕਾਲ ਤਖਤ ਦੇ, ਉਹ ਇਸ ਗੱਲ ਤੋਂ ਨਾਰਾਜ਼ ਚੱਲ ਰਹੇ ਨੇ। ਉਹਨਾਂ ਦਾ ਕਹਿੰਦੇ ਕਿ ਇਹ ਕੋਈ ਵਿਧੀ ਵਿਧਾਨ ਨਹੀਂ ਹੈ ਕਿਸੇ ਜਥੇਦਾਰ ਨੂੰ ਉਸ ਦੇ ਅਹੁਦੇ ਤੋਂ, ਸੇਵਾਵਾਂ ਤੋਂ ਹਟਾਉਣ ਦਾ। ਸੋ ਤੁਹਾਨੂੰ ਕੀ ਲੱਗਦਾ ਹੈ, ਕੀ ਸੋਚਦੇ ਹੋ ਤੁਸੀਂ, ਵਿਚਰਦੇ ਹੋ, ਇੱਥੋਂ ਦੀ ਸਿੱਖ ਸੰਗਤ ਇਸ ਬਾਰੇ ਕੀ ਸੋਚਦੀ ਹੈ?
ਦੇਖੋ, ਇਹ ਜਿਹੜਾ ਸਾਰਿਆਂ ਦੇ ਪੋਲੀਟੀਸ਼ੀਅਨ ਆ, ਜਦੋਂ ਮੀਰੀ ਪੀਰੀ ਦਾ ਸਿਧਾਂਤ ਸੀਗਾ, ਬਾਹਰ ਵੀ ਇੱਥੇ ਕਾਫੀ ਕੈਂਪ ਵੀ ਲੱਗਦੇ ਆ, ਪਹਿਲਾਂ ਵੀ ਅਸੀਂ ਕੈਂਪ ਕਾਲਜਾਂ 'ਚ ਵੀ ਲਾਏ ਆ, ਹੋਰ ਵੀ ਸੁਣਿਆ ਆ, ਜੋ ਹਾਲਤ ਹੁਣ ਹੋ ਰਹੀ ਜਾ ਰਹੀ ਆ, ਇਹ ਤਾਂ ਉਹੀ ਆ ਰਹੀ ਆ ਵੀ ਆਪਣੇ ਆਪ ਪੈਰ ਤੇ ਕੁਹਾੜਾ ਮਾਰਨ ਵਾਲੀ ਗੱਲ ਆ। ਜਿੰਨੇ ਵੀ ਪੋਲੀਟੀਸ਼ੀਅਨ ਹੈਗੇ ਆ akalidal ਦੇ ਜਾਂ ਹੋਰ, ਜਿਹੜਾ ਕਿ ਮੀਰੀ ਪੀਰੀ ਦੇ ਸਿਧਾਂਤ ਦੇ ਵਿੱਚ ਜੋ ਸੀਗਾ ਪੋਲੀਟਿਕਸ ਤੇ ਧਰਮ, ਧਰਮ ਦਾ ਕੁੰਟਾ ਉੱਪਰ ਰਹਿਣਾ ਚਾਹੀਦਾ, ਜਦ ਕਿ ਹੁਣ ਪੋਲੀਟਿਕਸ ਉੱਪਰ ਚੱਲ ਰਹੀ ਆ। ਇਹਦੇ ਵਿੱਚ ਸਾਰਿਆਂ ਦਾ ਹੀ ਨਾਸ਼ ਹੋਣ ਦਾ ਜਾ ਰਿਹਾ। ਔਰ ਜਿਹੜਾ ਸੱਚ ਆ, ਸੱਚ ਕਦੇ ਵੀ ਸੱਚ ਪੁਰਾਣਾ ਹੋਵੇ ਨਹੀਂ, ਸੀਤਾ ਕਦੇ ਨਾ ਪਾਟੈ। ਉਹ ਮਹਾਰਾਜ ਨੇ ਸਾਨੂੰ ਦੱਸਿਆ ਵੀ ਜੇ ਤਾਂ ਇਹਨਾਂ ਨੂੰ ਸੀ ਲਾਊਗੇ, ਇਹ ਸਾਰਿਆਂ ਨੂੰ ਸਲਾਈ ਮਾਰ ਦਊਗੇ, ਫੇਰ ਤਾਂ ਕਦੇ ਵੀ ਨਹੀਂ ਪਾਟਣਾ, ਉਹ ਸਲਾਈ ਨਹੀਂ ਹੋਊਗੀ। ਪਰ ਇਹ ਜਿੰਨਾ ਜਿੰਨਾ ਪਾਟ ਉਧੇੜ ਹੋਈ ਜਾ ਰਹੀ ਹੈ, ਹੈੱਡ ਬੋਇਲਡ ਹੋ ਚੁੱਕੇ ਸਾਰਿਆਂ ਦੇ, ਬੋਲਣ ਵੇਲੇ ਤੋਂ ਵੀ ਇਹਨਾਂ ਨੂੰ ਗੁਰੇਜ਼ ਨਹੀਂ ਲੱਗ ਰਿਹਾ, ਇੰਨੇ ਬੋਇਲਡ ਅਪ ਹੋ ਚੁੱਕਾ, ਸਹਿਜ ਹੈ ਨਹੀਂਗਾ। ਮੈਨੂੰ ਲੱਗਦਾ ਇਹਨਾਂ ਸਾਰਿਆਂ ਨੂੰ 2-2 ਘੰਟੇ ਰੋਜ਼ ਬੈਠ ਕੇ ਮੈਡੀਟੇਸ਼ਨ ਜ਼ਰੂਰੀ ਆ ਕਰਨੀ ਚਾਹੀਦੀ, ਕੰਸਲਟੇਸ਼ਨ ਲੈਣੀ ਚਾਹੀਦੀ ਇਸ ਵੇਲੇ ਸਾਰਿਆਂ ਨੂੰ, ਪੋਲੀਟੀਸ਼ੀਅਨ ਨੂੰ ਵੀ, ਦੂਸਰਿਆਂ ਨੂੰ ਵੀ ਮੈਡੀਟੇਸ਼ਨ ਦੀ ਇਹਨਾਂ ਨੂੰ ਇਹ ਚਾਹੀਦੀ ਲੋੜ ਆ। ਪਲੱਸ ਅਸੀਂ ਕੁਛ ਕੀ ਕਹਿ ਸਕਦੇ ਹਾਂ, ਐਡੀ ਮਨੁੱਖਤਾ ਦੀ ਮੈਂ ਕਹਿ ਸਕਦਾ, ਇਕੱਲੇ ਸਿੱਖਾਂ ਦੀ ਨਹੀਂ, ਮਨੁੱਖਤਾ ਦੀ ਸਰਬੋਤਮ ਸੰਸਥਾ ਉਸ ਵੇਲੇ ਮੁਗਲ ਵੇਲੇ ਜਦੋਂ ਬਾਬਰ ਨੂੰ ਜਾਬਰ ਕਿਹਾ, ਐਡਾ ਦੁਨੀਆ ਤੇ ਕਹਿਰ ਢਾਇਆ ਮੁਗਲਾਂ ਨੇ, ਸਾਰੀ ਦੁਨੀਆ ਤੇ ਚੱਲ ਰਿਹਾ ਸੀਗਾ। ਉਸ ਵੇਲੇ ਇਸ ਗੁਰੂ ਬਾਬੇ ਨੇ ਗੁਰੂ ਕਾਲ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਤੱਕ ਜਦੋਂ ਗੱਲ ਈਨ ਨਹੀਂ ਮੰਨੀ ਇਹਨਾਂ ਦੀ ਵੀ ਅਸੀਂ, ਤੂੰ ਕਹਿੰਦੇ ਸੀ ਪੱਗਾਂ ਨਹੀਂ ਬੰਨ੍ਹ ਸਕਦੇ ਤੁਸੀਂ, ਕੁੜੀਆਂ ਨੇ ਗੁਰਦੁਆਰੇ ਮੰਦਰਾਂ 'ਚ ਨਹੀਂ ਜਾ ਸਕਦੇ, ਮਸੀਤਾਂ 'ਚ ਨਹੀਂ ਜਾ ਸਕਦੀਆਂ, ਲੇਡੀਜ਼ ਵਾਸਤੇ ਬਹੁਤ ਬੁਰਾ ਹਾਲ ਸੀਗਾ ਉਸ ਵੇਲੇ। ਪਲੱਸ ਉਦੋਂ ਮਿਨੋਰਟੀਜ਼ ਨੂੰ ਪਾਣੀ ਵੀ ਨਹੀਂ ਸੀ ਪੀਣ ਦਿੱਤਾ ਜਾਂਦਾ, ਘਰ ਨਹੀਂ ਸੀ ਵੜ ਸਕਦੇ। ਉਸ ਸਾਰੇ ਝੂਠ ਦਾ ਪਰਦਾ ਜ਼ਾਹਰ ਕਰਕੇ ਗੁਰੂ ਸਾਹਿਬ ਨੇ ਕਿਹਾ, ਮੈਂ ਸਾਰਿਆਂ ਨੂੰ ਉਪਦੇਸ਼, ਸਾਰਿਆਂ ਨੂੰ ਗਲ ਲਵਾਉਂਗਾ। ਗੁਰੂ ਹਰਗੋਬਿੰਦ ਸਾਹਿਬ ਨੇ ਸਾਰੀਆਂ ਜਾਤਾਂ ਨੂੰ ਬਰਾਬਰ ਕਰਦਿਆਂ ਹੋਇਆਂ ਫੇਰ ਇਹ ਇੱਕ ਵਧੀਆ ਘੋੜੇ, ਵਧੀਆ ਸਿੰਘ ਸਾਜੇ, ਅਤ ਹੀ ਰਣ ਮੇਂ ਤਬ ਜੂਝ ਮਰੋਂ ਦਾ ਮਾਰਗਦਰਸ਼ਨ ਦਿੱਤਾ ਹੋਇਆ ਸਾਰਿਆਂ ਨੂੰ। ਤੇ ਉਸ ਵੇਲੇ ਤੋਂ ਲੈ ਕੇ ਜੇ ਦੇਖਿਆ ਜਾਵੇ ਤਾਂ ਹੁਣ ਇਹ ਆਪਣੇ ਸਾਹਿਬਜ਼ਾਦਿਆਂ ਨੇ ਆਪਣੇ ਜਾਨਾਂ ਕੁਰਬਾਨ ਕਰ ਦਿੱਤੀਆਂ ਨੀਹਾਂ ਦੇ ਵਿੱਚ ਇਣ ਹੋ ਕੇ, ਇੰਨੀ ਮੰਨੀ, ਪਰ ਇਹ ਆਪਣੇ ਅਹੁਦਿਆਂ ਦੀ ਖਾਤਰ ਇੰਨੇ ਚੁੰਬੜੇ ਹੋਏ ਆ ਚਿਚੜੀ ਵਾਂਗੂ ਵੀ ਬਾਕੀਆਂ ਦਾ ਭਲਾ ਦੇਖ ਹੀ ਨਹੀਂ ਰਹੇ।
ਜੀ
ਜੇ ਅਹੁਦੇ ਚੱਲ ਜੂਗੇ ਦੁਬਾਰਾ ਵੀ ਮਿਲਦੇ ਰਹਿੰਦੇ ਆ, ਵੀ ਗੁਰੂ ਵੱਲੋਂ ਇਹਨਾਂ ਦਾ ਬਹੁਤ ਹੀ ਬੁਰਾ ਹਾਲ ਹੋਣ ਜਾ ਰਿਹਾ ਆ। ਇਸੇ ਤਰ੍ਹਾਂ ਆਪਾਂ ਦੇਖ ਰਹੇ ਹਾਂ ਵੀ ਜਦੋਂ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਵੀ ਆਨੰਦਗੜ੍ਹ ਤੋਂ ਦੇਖਦੇ ਆ, ਉਹ ਸਾਡਾ ਬੈਰਾਗ ਇੰਨਾ ਹੁੰਦਾ ਇਹਨਾਂ ਦਿਨਾਂ ਦੇ ਵਿੱਚ ਸਾਰੀਆਂ ਸੰਗਤਾਂ ਦੇ ਵਿੱਚ, ਗੁਰੂ ਘਰਾਂ 'ਚ ਵੀ ਸਾਰਾ ਕੁਛ ਭੁੱਲ ਜਾਂਦਾ ਬੰਦਾ। ਪਰ ਇਹਨਾਂ ਨੂੰ ਇਹਨਾਂ ਗੱਲਾਂ ਤੋਂ day by day, every day ਨਵੀਂ ਤੋਂ ਨਵੀਂ ਇਹ ਆਪਣੀ ਡਿਕਟੇਟਰਸ਼ਿਪ ਦਿਖਾ ਰਹੇ ਆ।
ਜੀ
ਅਸੀਂ ਕਿਸੇ ਦੇ ਵਿਰੋਧ 'ਚ ਨਹੀਂ ਹੈਗੇ, ਪਰ ਹੁਣ ਇਹ ਦਿਸਦਾ ਆ ਆਪਣੀ ਡਿਕਟੇਟਰਸ਼ਿਪ ਬਾਕੀਆਂ ਨੂੰ ਕਹਿੰਦੇ ਆ ਕਿ ਸਾਡੇ ਧਰਮ 'ਚ ਤਾਂ ਬਿਲਕੁਲ ਹੀ ਹੈ ਨਹੀਂ ਸੀ, ਇਹ ਸ਼ਰੇਆਮ ਡਿਕਟੇਟਰਸ਼ਿਪ ਚੱਲ ਰਹੀ ਆ, ਸੂਬੇਦਾਰਾਂ ਦੇ ਹੁਕਮ ਚੱਲ ਰਹੇ ਆ।
ਜੀ
ਔਰ ਸਾਡੀਆਂ ਤਰਸਯੋਗ ਹਸਤੀਆਂ ਜਿਨ੍ਹਾਂ ਨੇ ਅਸੀਂ ਹੁਣ ਇਹੀ ਕਹਿੰਦੇ ਜਿਹੜੀਆਂ ਬਹੁਤ ਮਾਣ ਮੁੱਤਾ ਸੀ ਭਈ ਅਕਾਲ ਤਖਤ ਸਿੱਖ ਕੌਮ ਦੀ ਸ਼ਾਨ ਹੈ, ਅਕਾਲ ਤਖਤ ਮਹਾਨ ਹੈ, ਉਹਨਾਂ ਨੂੰ ਆਪੇ ਹੀ ਕਹਿ ਕੇ ਆਪੂ ਹੀ ਖੋਰਾਂ ਲਾਈ ਜਾ ਰਹੇ ਆ। ਫਿਰ ਉਹ ਕਹਿੰਦੇ ਆ ਜੀ ਫਲਾਨੀ ਸੰਸਥਾ ਆ, RSS ਆ, ਉਹ ਆ, it means ਉਹਨਾਂ ਨੂੰ ਤੁਸੀਂ ਸਰਵੋਤਮ ਸਮਝ ਰਹੇ ਹੋ, ਤਾਂ ਕੁਛ ਵੀ ਨਹੀਂ ਸੀਗੀਆਂ।
ਹੂੰ ਜੀ
RSS ਨੂੰ ਹੋਂਦ ਦੇ ਵਿੱਚ ਲਿਆਉਣ ਵਾਸਤੇ, ਇਹਨਾਂ ਧਰਮ ਨੂੰ ਬਚਾਉਣ ਵਾਸਤੇ ਇਹਨਾਂ ਗੁਰੂਆਂ ਨੇ ਤਾਂ ਕੁਰਬਾਨੀਆਂ ਕੀਤੀਆਂ, ਇਹ ਆਪਣੇ ਆਪ ਹੀ ਉਹਨਾਂ ਨੂੰ ਉੱਪਰ ਦਿਖਾ ਦਿੰਦੇ ਆ। ਸੋ ਇਹਨਾਂ ਦੇ ਦਿਮਾਗ ਜੇ ਕੰਮ ਕਰਦੇ ਹੋਣ, ਮਹਾਰਾਜ ਦੀ ਕਿਰਪਾ ਹੋਵੇ ਤਾਂ ਕੋਈ ਹੋਰ ਦਖਲ ਨਹੀਂ ਹੁੰਦਾ। ਹੁਣ ਤਾਂ ਆਪੂ ਹੀ ਲੱਗੇ, ਆਪੇ ਹੀ ਸਾਰੇ ਢੋਲ ਲਾਉਣ ਲੱਗੇ ਹੋ ਆ। ਇਹਨਾਂ ਨੂੰ ਮਿਲ ਬੈਠ ਕੇ ਇਹ ਫੈਸਲਾ ਕਰ ਲੈਣਾ ਚਾਹੀਦਾ। ਅਤਿਅੰਤ ਲੋੜ ਆ ਵੀ ਪੌਜ਼ਿੰਗ ਸਿਸਟਮ ਕਰਕੇ ਬਿਲਕੁਲ ਇਹਨਾਂ ਨੂੰ ਠਰਮੇ ਦੇ ਨਾਲ ਇਹ ਕੀ ਅਹੁਦੇ ਹੁੰਦੇ ਆ ਜਿਹੜਾ ਫਸੀਲ ਦੇ ਉੱਤੋਂ ਅਲੌਕਿਕ ਆਪਾਂ ਕਿਹਾ ਸੀ ਇਲਾਹੀ ਫਰਮਾਨ ਹੀ ਹੋਇਆ, ਉਹ ਜੋ ਕਿ ਸਿੰਘ ਸਾਹਿਬਾਨ ਨੇ ਕੀਤਾ ਸੀਗਾ। ਸਿੰਘ ਸਾਹਿਬਾਨ ਉਸਲੇ ਗੁਰੂ ਰੂਪ ਹੋ ਜਾਂਦੇ ਆ, ਪੰਜ ਪਿਆਰਿਆਂ ਨੂੰ ਆਪਾਂ ਮੰਨਦੇ ਆ। ਪ੍ਰਭ ਤੁਹਾਨੂੰ ਪਤਾ ਆ ਜਦੋਂ ਅਸੀਂ ਪੰਜ ਪੰਜ ਸਿੰਘ ਇਕੱਠੇ ਹੁੰਦੇ, ਗੁਰੂ ਸਾਹਿਬ ਨੇ ਆਪੇ ਹੀ ਕਿਹਾ ਸੀਗਾ, ਉਹ ਆਪੇ ਹੀ ਤਾਂ ਉਹਨਾਂ ਤੋਂ ਅੰਮ੍ਰਿਤ ਵੀ ਛਕਿਆ ਸੀ ਕਿ ਮੈਂ ਹੁਣ ਅੱਜ ਤੋਂ ਗੁਰ ਚੇਲਾ, ਉਹ ਵਾਲਾ ਸੰਦੇਸ਼ ਸਾਨੂੰ ਦਿੱਤਾ ਹੋਇਆ।
ਜੀ
ਸਾਰੇ ਹੀ ਸਿਧਾਂਤ ਦੀਆਂ ਧੱਜੀਆਂ ਉੱਡ ਰਹੀਆਂ। ਅਸੀਂ ਤਾਂ ਇਹ ਗੱਲ ਹੀ ਨਹੀਂ ਕਰਨੀ ਚਾਹੁੰਦੇ ਸੀਗੇ ਵੀ ਇਹ ਗੱਲ ਬਾਹਰ ਜਾਵੇ ਨਾ, ਸਿੱਖਾਂ ਦਾ ਅੰਦਰੂਨੀ ਮਸਲਾ, ਪਰ ਜੋ ਦਿਸ ਰਿਹਾ ਹੁਣ ਇਹਦੇ ਬਾਰੇ ਤਾਂ ਬਾਹਰ ਵਾਲੇ ਸਿੱਖਾਂ ਦੇ ਕੋਲ ਇੰਨੇ ਗਰੁੱਪਾਂ ਦੇ ਵਿੱਚ ਇੰਨੀ ਹੁਣ ਉਦਾਸੀਨਤਾ ਆਈ ਹੋਈ ਆ, ਗੁੱਸਾ ਵੀ ਨਾਲ ਨਾਲ ਆ ਰਿਹਾ ਵੀ ਇਹ ਕੀ ਹਾਲ ਹੋਣ ਜਾ ਰਿਹਾ ਆ। ਇਸੇ ਕਰਕੇ ਉਹ ਗੁੱਸਾ ਦੂਜੇ ਤੀਜੇ ਦਿਨ ਪ੍ਰਗਟ ਵੀ ਹੋਇਆ ਸੀਗਾ। ਉਹ ਜਦੋਂ ਉਹ ਗੋਲੀ ਦਾ ਉਹ ਹੋਇਆ ਐਲਾਨ, ਇਹ ਸਾਰਾ ਕੁਝ ਕੁਦਰਤੀ ਜਿੱਦਾਂ ਮੈਂ ਦੇਖ ਰਿਹਾ ਵੀ ਵਾਪਰ ਰਿਹਾ, ਵੀ ਇਹਨਾਂ ਨੂੰ ਇਹ ਬੈਠਣਾ ਚਾਹੀਦਾ, ਸਮਝਣਾ ਚਾਹੀਦਾ ਵੀ ਜਾਨਾਂ ਨਾ ਗਵਾ ਹੋਣ ਕਿਸੇ ਦੇ, ਲੇਡੀ ਦੇ ਬਾਰੇ ਇਦਾਂ ਦੇ ਬੋਲ ਬੋਲੇ ਗਏ, ਵੀ ਇਹ ਬੈਠ ਕੇ ਇਹਦੇ ਬਾਰੇ ਫੈਸਲੇ ਲੈਣੇ ਸਿੰਘ ਸਾਹਿਬਾਨਾਂ ਦੇ ਅਗੇਂਸਟ ਜਾਂ ਉਹਨਾਂ ਦੇ ਵਿਰੁੱਧ ਬੋਲਣਾ, ਚਾਹੇ ਕਿੱਦਾਂ ਵੀ ਆ, ਇਹ ਬਹੁਤ ਹੀ ਮਾੜਾ ਆ।
ਜੀ ਜੀ
ਇਹਦੇ ਬਾਰੇ ਇਹਨਾਂ ਸਾਰਿਆਂ ਨੂੰ ਬੇਭਰੋਸਗੀ ਜਿਹੜੀ ਹੋ ਚੁੱਕੀ ਆ, ਇਹਦੇ ਬਾਰੇ ਭਰੋਸਾ ਲਿਆਉਣ ਵਾਸਤੇ ਉਹਨਾਂ ਤੇ ਯਕੀਨ ਕਰਨਾ ਚਾਹੀਦਾ, ਇਹ ਫੈਸਲੇ ਨਹੀਂ ਲੈਣੇ ਚਾਹੀਦੇ ਤੱਤ ਘੜਤ।
ਜੀ ਜੀ
ਤੇ ਇਸੇ ਕਰਕੇ ਇਹਨਾਂ ਦਾ ਸਾਰਿਆਂ ਨੇ ਬਾਹਰ ਵਾਲੀਆਂ ਜਿੰਨੀਆਂ ਸੰਸਥਾਵਾਂ ਆ ਉਹਨਾਂ ਦਾ ਇਹ ਸੰਦੇਸ਼ ਸੀਗਾ, ਮੈਸੇਜ।
ਜੀ, ਬਹੁਤ ਬਹੁਤ ਧੰਨਵਾਦ ਕਰਨੈਲ ਜੀ, ਤੁਸੀਂ ਸਾਡੇ ਨਾਲ ਜੁੜੇ।
Thank you.
ਜੀ, ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ।
Waheguru.
ਸੋ ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਅਗਲੇ ਹਫਤੇ ਮੁੜ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।